ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to A R collection. ਅੱਜ ਆਪਣੇ ਕੋਲ ਬਹੁਤ ਸੋਹਣੇ ਕਾਟਨ, ਪਿਓਰ ਕਾਟਨ ਦੇ ਉੱਪਰ ਮੈਚਿੰਗ ਸੂਟ ਆਏ ਆ। ਆਪਾਂ ਤੁਹਾਨੂੰ ਸਾਰੇ ਪ੍ਰਿੰਟ ਖੋਲ ਕੇ ਚੈੱਕ ਕਰਾਉਂਦੇ ਆ ਔਰ ਨਾਲ ਨਾਲ ਆਪਾਂ ਤੁਹਾਨੂੰ ਸਾਰੇ ਸੂਟਾਂ ਦਾ ਪ੍ਰਾਈਸ ਵੀ ਨਾਲ ਦੀ ਨਾਲ ਦੱਸਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਾਟਨ ਦੇ ਸੂਟ ਤੁਹਾਨੂੰ ਦਿਖਾਵਾਂਗੇ ਔਰ ਉਹਨਾਂ ਦਾ ਪ੍ਰਾਈਸ ਨਾਲ ਨਾਲ ਤੁਹਾਨੂੰ ਦੱਸਾਂਗੇ। ਔਰ ਜਿਨ੍ਹਾਂ ਨੇ ਸਾਡਾ YouTube channel subscribe ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਸੂਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਔਰ ਨਾਲ ਦੀ ਨਾਲ ਉਹਨਾਂ ਦੇ ਪ੍ਰਾਈਸ ਵੀ ਆਪਾਂ ਤੁਹਾਨੂੰ ਦੱਸਦੇ ਆ। ਔਰ ਆਰਡਰ ਕਰਨ ਦਾ ਤਰੀਕਾ ਬਹੁਤ ਹੀ ਈਜ਼ੀ ਆ, ਤੁਸੀਂ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਦੇ ਕਲਰ। ਇਹ ਦੇਖੋ ਜੀ, ਇਹ ਇਸ ਤਰ੍ਹਾਂ ਮੈਚਿੰਗ ਸੂਟ ਆਏਗਾ। ਬਹੁਤ ਸੋਹਣਾ ਕਲਰ ਹੈ ਜੀ, ਬਲੂ ਕਲਰ ਦੇ ਵਿੱਚ ਆਏਗਾ। ਇਹ ਸ਼ਰਟ ਹੈ ਜੀ, ਇਹ ਬਾਟਮ ਹੈ। ਬਹੁਤ ਸੋਹਣਾ ਬਣ ਕੇ ਸੂਟ ਤਿਆਰ ਹੋਏਗਾ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਲੱਗੇਗਾ ਇਹ ਸੂਟ। ਔਰ ਜੇ ਆਪਾਂ ਇਸ ਦੇ ਫੈਬਰਿਕ ਦੀ ਗੱਲ ਕਰੀਏ, ਬਹੁਤ ਹੀ ਸੋਹਣਾ ਪਿਓਰ ਕਾਟਨ ਦੇ ਉੱਪਰ ਹੈ ਜੀ। ਪਿਓਰ ਕਾਟਨ, ਬਿਲਕੁਲ ਸੌਫਟ ਜਿਹਾ ਫੈਬਰਿਕ ਹੈ ਜੀ। ਪ੍ਰਾਈਸ ਰਹੇਗਾ ਜੀ ਇਸ ਦਾ ਇੱਕ ਹਜ਼ਾਰ। ਔਰ ਇਸ ਦੇ ਵਿੱਚ ਆਪਾਂ ਤੁਹਾਨੂੰ ਬਾਟਮ ਪੂਰੇ ਤਿੰਨ ਮੀਟਰ ਦੀ ਦਵਾਂਗੇ ਔਰ ਢਾਈ ਮੀਟਰ ਦੀ ਸ਼ਰਟ ਦਵਾਂਗੇ। ਮਤਲਬ ਕਿ ਇਹ ਤੁਹਾਨੂੰ ਆਪਾਂ ਸਾਢੇ ਪੰਜ ਮੀਟਰ ਦਾ ਕੱਟ ਰਹੇਗਾ ਜੀ, ਇਸ ਤੋਂ ਘੱਟ ਨਹੀਂ ਹੋਏਗਾ ਕੱਪੜਾ। ਨੈਕਸਟ ਕਲਰ ਆਪਾਂ ਚੈੱਕ ਕਰਾਉਂਦੇ ਹਾਂ ਮੈਚਿੰਗ ਆਪਾਂ ਤੁਹਾਨੂੰ। ਇਹ ਚੈੱਕ ਕਰੋ, ਇਸ ਤਰ੍ਹਾਂ ਬਣੇਗਾ ਇਹ ਬਾਟਮ ਔਰ ਇਹ ਸ਼ਰਟ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਫੈਬਰਿਕ ਆ। ਚੈੱਕ ਕਰੋ, ਬਹੁਤ ਹੀ ਸੋਹਣਾ ਬਲੂ ਐਂਡ ਮੈਰੂਨ ਜੀ ਸ਼ੇਡ ਆ ਜੀ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ। ਕੱਪੜਾ ਰਹੇਗਾ ਜੀ ਸਾਢੇ ਪੰਜ ਮੀਟਰ, ਤਿੰਨ ਮੀਟਰ ਬਾਟਮ ਦਾ ਔਰ ਢਾਈ ਮੀਟਰ ਸ਼ਰਟ ਦਾ। ਨੈਕਸਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਮੈਚਿੰਗ, ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ। ਇਸ ਤਰ੍ਹਾਂ ਆਏਗਾ, ਚੈੱਕ ਕਰੋ ਇਹ ਬਾਟਮ ਔਰ ਇਸ ਦੀ ਜਿਹੜੀ ਸ਼ਰਟ ਹੈ ਜੀ, ਸ਼ਰਟ ਚੈੱਕ ਕਰੋ। ਇਸ ਦੇ ਨਾ ਸ਼ਰਟ ਦੇ ਘੇਰੇ ਦੇ ਉੱਪਰ ਇਹ ਡਿਜ਼ਾਈਨ ਆਏਗਾ। ਇੱਕ ਵਾਰ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਖੋਲ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਚੈੱਕ ਕਰੋ, ਇਸ ਤਰ੍ਹਾਂ ਸ਼ਰਟ ਬਣੇਗੀ। ਬਹੁਤ ਹੀ ਸੋਹਣਾ ਬਲੂ ਕਲਰ ਹੈ ਜੀ ਇਹ। ਅਗੇਨ ਆਪਾਂ ਤੁਹਾਨੂੰ ਦੱਸ ਦਈਏ, ਸਾਢੇ ਪੰਜ ਮੀਟਰ ਦਾ ਕੱਟ ਰਹੇਗਾ ਜੀ। ਬਾਟਮ ਦਾ ਤਿੰਨ ਮੀਟਰ ਤੋਂ ਘੱਟ ਨਹੀਂ ਹੋਏਗਾ। ਇਹ ਨੈਕਸਟ ਚੈੱਕ ਕਰੋ ਜੀ, ਚੈੱਕ ਕਰੋ, ਬਲੈਕ ਕਲਰ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ। ਇਹ ਬਾਟਮ ਦਾ ਫੈਬਰਿਕ ਹੈ ਜੀ, ਬਾਟਮ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਇਹ ਸ਼ਰਟ ਦਾ, ਸ਼ਰਟ ਦੇ ਘੇਰੇ ਦੇ ਉੱਪਰ ਇਹ ਆਏਗਾ ਬਾਰਡਰ। ਚੈੱਕ ਕਰੋ ਸ਼ਰਟ ਦਾ ਪੀਸ ਇਸ ਤਰ੍ਹਾਂ।
ਇੱਕ ਹਜ਼ਾਰ ਦੇ ਵਿੱਚ ਸਾਢੇ ਪੰਜ ਮੀਟਰ। ਇਹ ਨੈਕਸਟ ਆਪਣੇ ਕੋਲ ਬਹੁਤ ਹੀ ਸੋਹਣੇ ਪਿਓਰ ਕਾਟਨ ਦੇ ਥਾਨ ਵਾਲੇ ਸੂਟ ਹੈ ਜੀ। ਆਪਾਂ ਤੁਹਾਨੂੰ ਸਾਰੇ ਇਸ ਦੇ ਕਲਰ ਖੋਲ ਕੇ ਚੈੱਕ ਕਰਾਉਂਦੇ ਹਾਂ। ਇਸ ਦਾ ਫਸਟ ਕਲਰ ਹੈ ਜੀ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਣੇਗਾ ਸੂਟ। ਇਹ ਲਾਈਨਾਂ ਇਸ ਤਰ੍ਹਾਂ ਲੰਬੇ ਤਰ੍ਹਾਂ ਆਏਗੀ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣੇਗਾ। ਪੰਜ ਮੀਟਰ ਸੂਟ ਆਏਗਾ ਜੀ, ਪ੍ਰਾਈਸ ਰਹੇਗਾ ਸੱਤ ਸੌ। ਨੈਕਸਟ ਆਏਗਾ ਜੀ ਪਿਓਰ ਕਾਟਨ ਦੇ ਉੱਪਰ। ਇਹ ਕੈਮਰਿਕ ਕਾਟਨ ਨਹੀਂ ਹੈ ਜੀ, ਪਿਓਰ ਕਾਟਨ ਹੈ। ਨੈਕਸਟ ਚੈੱਕ ਕਰੋ, ਪਿਓਰ ਕਾਟਨ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ, ਪੂਰਾ ਪੰਜ ਮੀਟਰ ਸੂਟ ਰਹੇਗਾ ਜੀ, ਪ੍ਰਾਈਸ ਰਹੇਗਾ ਸੱਤ ਸੌ। ਆਰਡਰ ਕਰਨ ਦੇ ਲਈ ਸਾਡਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਹੈ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਸੈਂਡ ਕਰਕੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਤੁਸੀਂ ਸੈਂਡ ਕਰਨਾ ਹੈ। ਪਾਰਸਲ ਇੱਕ ਤੋਂ ਦੋ ਦਿਨ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਏਗਾ। ਨੈਕਸਟ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਪ੍ਰਿੰਟ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟ ਹੈ। ਇਹ ਪ੍ਰਿੰਟ ਮਿਲਣੇ ਮੁਸ਼ਕਿਲ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟ ਆਏ ਆ ਆਪਣੇ ਕੋਲ। ਚੈੱਕ ਕਰੋ, ਨੈਕਸਟ ਪ੍ਰਿੰਟ ਚੈੱਕ ਕਰੋ। ਪ੍ਰਾਈਸ ਰਹੇਗਾ ਜੀ ਸੱਤ ਸੌ, ਪੰਜ ਮੀਟਰ ਦਾ ਕੱਟ ਰਹੇਗਾ। ਨੈਕਸਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਲਾਈਟ ਸ਼ੇਡ ਦੇ ਉੱਪਰ ਸੂਟ, ਪਿਓਰ ਕਾਟਨ ਦੇ ਉੱਪਰ। ਨੈਕਸਟ ਕਲਰ ਜੀ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਸੋਹਣਾ ਇਹੋ ਜੀ ਫਲਾਵਰ ਵਾਲਾ ਪ੍ਰਿੰਟ ਆਇਆ ਜੀ ਆਪਣੇ ਕੋਲ, ਚੈੱਕ ਕਰੋ। ਨੈਕਸਟ ਆਏਗਾ ਜੀ ਪਿੰਕ ਕਲਰ, ਲਾਈਟ ਜਿਹਾ ਪਿੰਕ ਕਲਰ ਆਇਆ ਜੀ। ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ। ਪਿੰਕ ਕਲਰ ਸੂਟ ਸਲਵਾਰ ਬਣਿਆ ਹੋਇਆ ਬਹੁਤ ਸੋਹਣਾ ਲੱਗੇਗਾ, ਪਲਾਜ਼ੋ ਵੀ ਬਣਾ ਸਕਦੇ ਹੋ, ਪੈਂਟ ਪਲਾਜ਼ੋ। ਨੈਕਸਟ ਆਏਗਾ ਜੀ ਬਹੁਤ ਹੀ ਸੋਹਣਾ ਅੰਬੀ ਵਾਲਾ ਪ੍ਰਿੰਟ, ਚੈੱਕ ਕਰੋ ਜੀ ਅੰਬੀ ਵਾਲਾ ਪ੍ਰਿੰਟ। ਇਹ ਸਾਰੇ ਜੀ ਥਾਨ ਵਾਲੇ ਸੂਟ ਆ ਜੀ, ਆਲ ਓਵਰ ਆਏਗਾ, ਆਲ ਓਵਰ ਪੰਜ ਮੀਟਰ ਸੱਤ ਸੌ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਕਾਟਨ ਦੇ ਉੱਪਰ। ਇਹ ਨੈਕਸਟ ਆਏਗਾ ਜੀ ਇੱਕ ਹੋਰ ਪਿਓਰ ਕਾਟਨ ਦੇ ਉੱਪਰ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ।
ਇਹ ਸਾਰੇ ਸੂਟ ਜੀ ਵਿਦਆਊਟ ਦੁਪੱਟਾ ਰਹਿਣ ਵਾਲੇ ਆ, ਇਹਨਾਂ ਦੇ ਨਾਲ ਦੁਪੱਟਾ ਨਹੀਂ ਆਏਗਾ। ਔਰ ਸੂਟ ਦਾ ਪਨਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨੈਕਸਟ ਰਹੇਗਾ ਜੀ ਗ੍ਰੀਨ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਕਲਰ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ। ਨੈਕਸਟ ਆਪਣੇ ਕੋਲ ਬਹੁਤ ਹੀ ਜ਼ਿਆਦਾ ਸੋਹਣੀ ਸ਼ੇਡ ਆਈ ਹੈ ਜੀ ਰੈੱਡ ਕਲਰ ਦੇ ਉੱਪਰ, ਬਹੁਤ ਜ਼ਿਆਦਾ ਪਿਆਰਾ ਸੂਟ ਰੈੱਡ ਕਲਰ ਦੇ ਉੱਪਰ, ਚੈੱਕ ਕਰੋ ਜੀ ਪ੍ਰਿੰਟ। ਇਹ ਨੈਕਸਟ ਕਲਰ ਆਏਗਾ ਜੀ ਆਪਣੇ ਕੋਲ ਲਾਈਟ ਸ਼ੇਡ ਦੇ ਵਿੱਚ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ, ਚੈੱਕ ਕਰੋ ਜੀ ਪ੍ਰਿੰਟ। ਔਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਇਸ ਤੋਂ ਬਾਅਦ ਆਪਾਂ ਐਮਬ੍ਰੋਇਡਰੀ ਵਾਲੇ ਸੂਟ ਲੈ ਕੇ ਆਉਣ ਜਾ ਰਹੇ ਹਾਂ। ਨੈਕਸਟ ਆਪਣੇ ਕੋਲ ਜੀ ਰਿਓਨ ਕਾਟਨ, ਮਸਲੀਨ ਕਾਟਨ ਦੇ ਸੂਟ ਆਏ ਆ। ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ ਸੂਟ ਖੋਲ ਕੇ। ਇਹਨਾਂ ਦੇ ਵੀ ਬਹੁਤ ਸੋਹਣੇ ਪ੍ਰਿੰਟ ਆਏ ਆ। ਜਿੱਦਾਂ ਕਿ ਤੁਸੀਂ ਜਾਣਦੇ ਹੀ, ਕੱਪੜਾ ਬਹੁਤ ਹੀ ਜ਼ਿਆਦਾ ਠੰਡਾ ਜਿਹਾ ਰਹਿੰਦਾ ਆ ਗਰਮੀਆਂ ਦੇ ਵਿੱਚ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਔਰ ਜਿਹੜੇ ਇਹਨਾਂ ਦੇ ਪ੍ਰਿੰਟ ਆਏ ਆ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆ, ਅਲੱਗ-ਅਲੱਗ ਪ੍ਰਿੰਟ ਆਉਣਗੇ ਜੀ ਸਾਰਿਆਂ ਦੇ। ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ, ਇੱਕ ਹਜ਼ਾਰ ਦੇ ਵਿੱਚ ਪੂਰਾ ਪੰਜ ਮੀਟਰ ਦਾ ਸੂਟ ਮਿਲੇਗਾ। ਚੈੱਕ ਕਰੋ ਜੀ ਇਸ ਦਾ ਡਿਜ਼ਾਈਨ, ਬਹੁਤ ਹੀ ਸੋਹਣਾ ਅੰਬੀ ਵਾਲਾ ਡਿਜ਼ਾਈਨ, ਬਹੁਤ ਹੀ ਸੋਹਣਾ ਬਣੇਗਾ, ਬਣ ਕੇ ਤਿਆਰ ਹੋਏਗਾ। ਤੁਸੀਂ ਇਸ ਦੀ ਡਰੈਸ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਕੋਟ ਸੈੱਟ ਦੇ ਲਈ ਇਹ ਬਹੁਤ ਜ਼ਿਆਦਾ ਇਹ ਫੈਬਰਿਕ ਯੂਜ਼ ਹੋ ਰਿਹਾ ਹੈ। ਚੈੱਕ ਕਰੋ ਜੀ ਇਸ ਦਾ ਬਹੁਤ ਹੀ ਜ਼ਿਆਦਾ ਸੋਹਣਾ ਬੋਟਲ ਗ੍ਰੀਨ ਕਲਰ ਦੇ ਉੱਪਰ ਜੀ ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ। ਨੈਕਸਟ ਪ੍ਰਿੰਟ ਆਏਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਸੀ ਗ੍ਰੀਨ ਜਿਹਾ ਕਲਰ, ਲਾਈਟ ਗ੍ਰੀਨ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ। ਚੈੱਕ ਕਰੋ ਜੀ ਇਸ ਦਾ ਡਿਜ਼ਾਈਨ, ਚੈੱਕ ਕਰੋ ਇਸ ਦਾ ਡਿਜ਼ਾਈਨ। ਨੈਕਸਟ ਆਪਣੇ ਕੋਲ ਆਏਗਾ ਜੀ ਗ੍ਰੇ ਕਲਰ ਦੇ ਉੱਪਰ, ਗ੍ਰੇ ਕਲਰ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ, ਚੈੱਕ ਕਰੋ ਗ੍ਰੇ ਕਲਰ। ਕੋਟ ਸੈਟ ਇਹਨਾਂ ਦੇ ਬਣੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ, ਡਰੈਸ ਬਣੀ ਹੋਈ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ, ਫਰੋਕ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ, ਇੱਕ ਹਜ਼ਾਰ ਦੇ ਵਿੱਚ ਪੰਜ ਮੀਟਰ ਸੂਟ। ਆਰਡਰ ਕਰਨ ਦਾ ਤਰੀਕਾ ਬਹੁਤ ਹੀ ਈਜ਼ੀ ਹੈ ਜੀ। ਤੁਸੀਂ ਸਾਡਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਹੈ, ਉਸ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਤੁਹਾਨੂੰ ਔਨਲਾਈਨ ਪੇਮੈਂਟ ਕਰਨੀ ਪਏਗੀ। ਔਰ ਤੁਸੀਂ ਚਾਹੋ ਤਾਂ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਵੈਰਾਈਟੀ ਦੇਖ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਲੱਗੇ। ਚੈੱਕ ਕਰੋ ਇਸ ਦਾ ਨੈਕਸਟ ਕਲਰ, ਬਹੁਤ ਹੀ ਸੋਹਣਾ ਕਰੀਮ ਕਲਰ ਦੇ ਉੱਪਰ ਪਰਪਲ ਕਲਰ ਦਾ ਇਸ ਦੇ ਉੱਪਰ ਡਿਜ਼ਾਈਨ ਹੈ ਜੀ। ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈ, ਬਿਲਕੁਲ ਸੌਫਟ ਫੈਬਰਿਕ ਹੈ। ਨੈਕਸਟ ਆਏਗਾ ਜੀ ਬਾਂਦਨੀ ਪ੍ਰਿੰਟ ਦੇ ਉੱਪਰ, ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟ ਹੈ ਜੀ। ਚੈੱਕ ਕਰੋ ਪ੍ਰਿੰਟ, ਇੰਡੀਗੋ ਬਲੂ ਕਲਰ ਦੇ ਉੱਪਰ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਦੇ ਹੋਰ ਕਲਰ ਜਿਹੜੇ ਆਪਣੇ ਕੋਲ ਆਏ ਆ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਕੋਟ ਸੈੱਟ ਬਣਿਆ ਇਸ ਦਾ ਬਹੁਤ ਹੀ ਜ਼ਿਆਦਾ ਪਿਆਰਾ ਲੱਗੇਗਾ। ਚੈੱਕ ਕਰੋ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ, ਰਿਓਨ ਕਾਟਨ ਫੈਬਰਿਕ ਹੈ ਜੀ। ਔਰ ਪ੍ਰਿੰਟ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਨੈਕਸਟ ਆਪਣੇ ਕੋਲ ਹੈ ਜੀ, ਇਹ ਲੇਲਨ ਕਾਟਨ ਦੇ ਉੱਪਰ ਆਏਗਾ ਜੀ। ਲੇਲਨ ਕਾਟਨ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਫੈਬਰਿਕ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਔਰ ਪ੍ਰਿੰਟ ਦੇਖੋ, ਪ੍ਰਿੰਟ ਕਿੰਨਾ ਸੋਹਣਾ ਹੈ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਚੈੱਕ ਕਰੋ ਪ੍ਰਿੰਟ। ਨੈਕਸਟ ਆਪਣੇ ਕੋਲ ਇੱਕ ਹੋਰ ਆਏਗਾ ਆਪਣੇ ਕੋਲ ਲੇਲਨ ਕਾਟਨ ਦੇ ਉੱਪਰ। ਇਹ ਲੇਲਨ ਕਾਟਨ ਦੇ ਉੱਪਰ ਪ੍ਰਿੰਟ ਹੈ ਜੀ। ਇਸ ਦਾ ਵੀ ਕੋਟ ਸੈੱਟ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਚੈੱਕ ਕਰੋ ਫੈਬਰਿਕ, ਇਹ ਸਪੈਸ਼ਲ ਕੋਟ ਸੈੱਟ ਦੇ ਲਈ ਹੀ ਆਇਆ ਹੈ ਜੀ ਇਹ ਫੈਬਰਿਕ। ਬਾਕੀ ਜੇ ਤੁਸੀਂ ਚਾਹੋ ਤਾਂ ਇਸ ਦਾ ਸੂਟ ਵੀ ਬਣਵਾ ਸਕਦੇ ਹੋ, ਕੋਟ ਸੈੱਟ ਵੀ ਇਸ ਦਾ ਬਣਿਆ ਹੋਇਆ ਸੋਹਣਾ ਲੱਗੇਗਾ। ਨੈਕਸਟ ਆਏਗਾ ਜੀ ਰਿਓਨ ਕਾਟਨ। ਚੈੱਕ ਕਰੋ ਜੀ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ। ਇੱਕ ਹਜ਼ਾਰ ਦੇ ਵਿੱਚ ਪੰਜ ਮੀਟਰ ਦਾ ਸੂਟ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਨੈਕਸਟ ਆਪਣੇ ਕੋਲ ਜੀ ਆ ਗਿਆ ਰਿਓਨ ਕਾਟਨ ਦੇ ਉੱਪਰ। ਚੈੱਕ ਕਰੋ ਪ੍ਰਿੰਟ, ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਬਿਲਕੁਲ ਡਿਫਰੈਂਟ ਜਿਹਾ ਪ੍ਰਿੰਟ ਹੈ ਜੀ। ਚੈੱਕ ਕਰੋ, ਬਹੁਤ ਜ਼ਿਆਦਾ ਯੂਨੀਕ ਜਿਹਾ, ਡਿਫਰੈਂਟ ਜਿਹਾ ਪ੍ਰਿੰਟ ਹੈ। ਸੂਟ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਨੈਕਸਟ ਆਪਣੇ ਕੋਲ ਆ ਗਿਆ ਜੀ ਮਸਲੀਨ ਕਾਟਨ ਦੇ ਉੱਪਰ, ਸੇਮ ਪ੍ਰਾਈਸ ਦੇ ਵਿੱਚ। ਇਸ ਦਾ ਤੁਸੀਂ ਪ੍ਰਿੰਟ ਦੇਖੋ, ਕਿੰਨਾ ਜ਼ਿਆਦਾ ਡਿਫਰੈਂਟ ਪ੍ਰਿੰਟ ਹੈ ਜੀ। ਬਹੁਤ ਜ਼ਿਆਦਾ ਸੋਹਣਾ ਲੱਗੇਗਾ ਇਹ ਬਣ ਕੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਚੈੱਕ ਕਰ ਸਕਦੇ ਹੋ ਫੈਬਰਿਕ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਮਸਲੀਨ ਕਾਟਨ ਦੇ ਉੱਪਰ। ਇਹਨਾਂ ਵਿੱਚੋਂ ਕਿਸੇ ਵੀ ਸੂਟ ਨੂੰ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਪਏਗੀ। ਇੱਕ ਪ੍ਰਿੰਟ ਹੈ ਜੀ। ਇਹ ਆਪਣੇ ਕੋਲ ਇੱਕ ਸੂਟ ਦਾ ਹੀ ਲੈਫਟ ਰਹਿ ਗਿਆ ਜੀ, ਕਿਉਂਕਿ ਸ਼ਾਪ ਦੇ ਉੱਤੋਂ ਇਹ ਕਾਫੀ ਸੇਲ ਹੋ ਰਹੇ ਆ, ਸੋ ਆਪਾਂ ਸੋਚਿਆ ਇਸ ਦੀ ਵੀਡੀਓ ਪਾ ਦਈਏ। ਚੈੱਕ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਜੀ, ਇਹ ਆਪਣੇ ਕੋਲ ਬਹੁਤ ਸੋਹਣਾ ਮਸਲੀਨ ਕਾਟਨ ਦੇ ਉੱਪਰ ਸੂਟ ਆਇਆ ਜੀ। ਇਹ ਆਲ ਓਵਰ ਸੂਟ ਆਏਗਾ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਮੋਰਨੀ ਵਾਲਾ ਪ੍ਰਿੰਟ ਹੈ ਜੀ। ਚੈੱਕ ਕਰੋ ਪ੍ਰਿੰਟ, ਇਹ ਤੁਹਾਨੂੰ ਪੰਜ ਮੀਟਰ ਸੂਟ ਮਿਲੇਗਾ ਜੀ ਇੱਕ ਹਜ਼ਾਰ ਦੇ ਵਿੱਚ, ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਔਰ ਇਸ ਤੋਂ ਨੈਕਸਟ ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਆ, ਇਹ ਮੈਚਿੰਗ ਸੂਟ ਆਇਆ ਜੀ ਆਪਣੇ ਕੋਲ ਰਿਓਨ cotton ਦੇ ਉੱਪਰ। ਚੈੱਕ ਕਰੋ ਕਲਰ, ਇਸ ਦੀ ਬਾਟਮ ਦਾ ਕਲਰ ਹੈ ਜੀ ਔਰ ਇਹ ਇਸ ਦੀ ਸ਼ਰਟ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ, ਚੈੱਕ ਕਰ ਸਕਦੇ ਹੋ। ਇਹ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਸਾਢੇ ਪੰਜ ਮੀਟਰ ਦਾ ਕੱਟ ਮਿਲੇਗਾ ਜੀ, ਤਿੰਨ ਮੀਟਰ ਬਾਟਮ ਦਾ ਔਰ ਢਾਈ ਮੀਟਰ ਸ਼ਰਟ ਦਾ। ਇਹ ਬਹੁਤ ਹੀ ਜ਼ਿਆਦਾ ਪਿਆਰੇ ਆਪਣੇ ਕੋਲ ਇਸ ਦੇ ਪ੍ਰਿੰਟ ਆਏ ਆ ਔਰ ਕੱਪੜਾ ਇਹ ਬਹੁਤ ਹੀ ਜ਼ਿਆਦਾ ਠੰਡਾ ਰਹਿੰਦਾ ਹੈ ਜੀ। ਚੈੱਕ ਕਰੋ ਜੀ ਇਸ ਦਾ ਨੈਕਸਟ ਪ੍ਰਿੰਟ, ਇਸ ਦੀ ਬਾਟਮ ਦਾ ਪ੍ਰਿੰਟ ਹੈ ਜੀ, ਚੈੱਕ ਕਰੋ। ਔਰ ਇਹ ਇਸ ਦੇ ਸ਼ਰਟ ਦਾ, ਸ਼ਰਟ ਦਾ ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ, ਵਾਈਟ ਦੇ ਉੱਪਰ ਬਲੂ ਜੀ ਸ਼ੇਡ ਦੇ ਉੱਪਰ। ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਤਿਆਰ ਹੋਏਗਾ। ਫੈਬਰਿਕ ਬਹੁਤ ਵਧੀਆ ਹੈ ਜੀ। ਇਹ ਨੈਕਸਟ ਪ੍ਰਿੰਟ ਆਪਣੇ ਕੋਲ ਬਲੈਕ ਦੇ ਉੱਪਰ ਆਇਆ ਜੀ, ਬਲੈਕ ਦੇ ਉੱਪਰ ਚੈੱਕ ਕਰ ਸਕਦੇ ਹੋ। ਆਰਡਰ ਕਰਨ ਦਾ ਤਰੀਕਾ ਬਹੁਤ ਹੀ ਈਜ਼ੀ ਹੈ ਜੀ। WhatsApp ਦੇ ਉੱਪਰ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੋਏਗਾ, ਸਿਰਫ ਆਨਲਾਈਨ ਪੇਮੈਂਟ ਹੋਏਗੀ। ਔਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। Thank you.